ਭਾਰਤ ਵੱਲੋਂ ਪਾਕਿਸਤਾਨ ਤੇ airstrike ਕੀਤੀ ਗਈ ਹੈ ਤੇ ਪਾਕਿਸਤਾਨ ਨੇ ਇਹ ਕਬੂਲ ਵੀ ਲਿਆ ਵੀ ਭਾਰਤ ਵੱਲੋਂ ਜਿਹੜਾ ਹਮਲਾ ਉਹ ਕੀਤਾ ਗਿਆ। ਉਸ ਹਮਲੇ ਦੇ ਵਿੱਚ ਇੱਕ ਬੱਚੀ ਮਾਰੀ ਗਈ ਤੇ ਕੁਝ ਹੋਰ ਲੋਕ ਵੀ ਮਾਰੇ ਗਏ ਨੇ। ਹੁਣ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਾ ਕਹਿਣਾ ਹੈ ਕਿ ਪਾਕਿਸਤਾਨ ਭਾਰਤ ਕੋਲੋਂ ਇਸ ਸਟ੍ਰਾਈਕ ਦਾ ਜਿਹੜਾ ਬਦਲਾ ਲਊਗਾ। ਤੁਸੀਂ ਜਾਣਦੇ ਹੋ ਵੀ ਕੱਲ੍ਹ ਜਿਹੜਾ ਸਾਰਨ ਵੱਜਿਆ ਸੀ, ਇਹ ਸਾਰਨ ਉਦੋਂ ਹੀ ਵੱਜਦਾ ਜਦੋਂ ਯੁੱਧ ਹੋਣਾ ਹੋਵੇ। ਪਹਿਲਾਂ 1965 ਦੇ ਵਿੱਚ ਵੱਜਿਆ, 61 ਦੇ ਵਿੱਚ ਵੱਜਿਆ, 1999 ਦੇ ਵਿੱਚ ਵੱਜਿਆ ਤੇ ਇਸ ਤਰੀਕੇ ਨਾਲ ਕੱਲ੍ਹ ਜਿਹੜਾ ਸਾਇਰਨ ਵਜਾਇਆ ਗਿਆ ਸੀ। ਇਸ ਤੋਂ ਬਾਅਦ ਫੌਜ ਨੂੰ ਜਿਹੜੀ ਖੁੱਲ੍ਹੀ ਛੁੱਟੀ ਦੇ ਦਿੱਤੀ ਗਈ। ਪ੍ਰਧਾਨ ਮੰਤਰੀ ਮੋਦੀ ਜਿਹੜਾ Live ਆਇਆ ਸੀ, ਉਸ ਤੋਂ ਬਾਅਦ ਮੋਦੀ ਨੇ ਕਿਹਾ ਕਿ ਤਿੰਨੇ ਸੈਨਾਵਾਂ ਨੇ ਜਿਹੜੀਆਂ ਉਹਨਾਂ ਨੂੰ ਖੁੱਲ੍ਹੀ ਛੂਟ ਹੈ, ਤੁਸੀਂ ਆਪੇ ਤੈਅ ਕਰੋ ਵੀ ਹਮਲਾ ਕਦੋਂ ਕਰਨਾ ਹੈ। ਤੇ ਯੁੱਧ ਦੇ ਜਿਹੜੇ ਅਭਿਆਸ ਸੀ ਉਹ ਲੋਕਾਂ ਨੂੰ ਕਰਵਾਏ ਗਏ ਸੀ। ਪਹਿਲਗਾਮ ਦੇ ਵਿੱਚ ਜਿਹੜਾ ਹਮਲਾ ਹੋਇਆ ਸੀ, ਉਸ ਤੋਂ ਬਾਅਦ ਲਗਾਤਾਰ ਹੀ ਜਿਹੜਾ ਜੰਗ ਲੱਗਣ ਦੀਆਂ ਤਿਆਰੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਸੀ ਤੇ ਉਸ ਤੋਂ ਬਾਅਦ ਸਾਰਾ ਦੇਸ਼ ਹੀ ਕਹਿ ਰਿਹਾ ਸੀ ਵੀ ਪਾਕਿਸਤਾਨ ਤੋਂ ਬਦਲਾ ਲਓ। ਉੱਥੇ 28 ਬੇਦੋਸ਼ ਲੋਕ ਜਿਹੜੇ ਪਾਕਿਸਤਾਨੀ ਅੱਤਵਾਦੀਆਂ ਨੇ ਮਾਰ ਕੇ ਸੁੱਟ ਦਿੱਤੇ ਨੇ ਤੇ ਹੁਣ ਜਿਹੜਾ ਬਦਲਾ ਲੈਣ ਦੀ ਵਾਰੀ ਸਾਡੀ ਆ। ਤਾਂ ਨਰਿੰਦਰ ਮੋਦੀ ਵੀ ਗੁੱਸੇ 'ਚ ਆ ਗਿਆ। ਪਹਿਲਾਂ ਗੱਲ ਹੋਈ ਸੀ ਜਿਹੜਾ ਪਾਣੀ ਦਾ ਸਮਝੌਤਾ ਹੈ ਉਹ ਰੱਦ ਕੀਤਾ ਜਾਊਗਾ, ਅਸੀਂ ਪਾਣੀ ਰੋਕਾਂਗੇ ਸਿੰਧੂ ਦਾ। ਪਰ ਉਸ ਤੋਂ ਬਾਅਦ ਤਿੰਨੇ ਸੈਨਾਵਾਂ ਨੂੰ ਜਿਹੜਾ ਤਿੰਨੇ ਸੈਨਾਵਾਂ ਦੇ ਮੁਖੀਆਂ ਨੂੰ ਮੋਦੀ ਸਾਹਿਬ ਬੁਲਾਉਂਦੇ ਨੇ ਤੇ ਉਦੋਂ ਬਾਅਦ ਛੂਟ ਦਿੱਤੀ ਜਾਂਦੀ ਆ ਵੀ ਤੁਸੀਂ ਹਮਲਾ ਕਰੋ, ਤੁਸੀਂ ਆਪੇ ਤੈਅ ਕਰਨਾ ਕਦੋਂ ਹਮਲਾ ਕਰਨਾ। ਤਾਂ ਯੁੱਧ ਦਾ ਅਭਿਆਸ ਕਰਾਇਆ ਗਿਆ, ਕੱਲ੍ਹ ਸਾਇਰਨ ਵੱਜੇ ਤੇ ਅੱਜ ਜਿਹੜੀ airstrike Pakistan ਤੇ ਕਰ ਦਿੱਤੀ। ਜਵਾਬਦੇਹੀ ਦੇ ਵਿੱਚ ਪਾਕਿਸਤਾਨ ਵੱਲੋਂ ਵੀ ਜਿਹੜੀ ਫਾਇਰਿੰਗ ਕੀਤੀ ਗਈ ਹੈ, ਕਹਿੰਦੇ ਤਿੰਨ ਜਿਹੜੇ ਇੰਡੀਆ ਦੇ ਲੋਕਾਂ ਦੀ ਉਹ ਡੈਥ ਹੋ ਗਈ ਆ। ਆਹ ਤੁਸੀਂ Live ਵੀਡੀਓ ਦੇਖ ਹੀ ਰਹੇ ਹੋ, ਜਿਹਦੇ ਵਿੱਚ ਇੱਕ airstrike ਹੁੰਦੀ ਹੈ ਤੇ ਅੱਗ ਦਾ ਇੱਕ ਵੱਡਾ ਭਾਂਬੜ ਪਾਕਿਸਤਾਨ ਦੇ ਵਿੱਚ ਉੱਠਦਾ ਹੈਗਾ। ਉਦੋਂ ਬਾਅਦ ਜਿਹੜੇ ਲੋਕ ਜਾ ਰਹੇ ਹੁੰਦੇ ਨੇ ਅਚਾਨਕ ਉਸੇ ਥਾਂ ਤੇ ਰੁਕ ਜਾਂਦੇ ਨੇ ਤੇ ਅੱਲਾਹੂ ਅਕਬਰ ਕਹਿਣ ਲੱਗ ਜਾਂਦੇ ਨੇ, ਪਰਮਾਤਮਾ ਨੂੰ ਯਾਦ ਕਰਨ ਲੱਗ ਜਾਂਦੇ ਨੇ। ਬੜੇ ਦਿਨਾਂ ਤੋਂ ਪਾਕਿਸਤਾਨ ਨੂੰ ਡਰ ਸੀ ਕਿ ਭਾਰਤ ਹਮਲਾ ਕਰੂਗਾ, ਭਾਰਤ ਹਮਲਾ ਕਰੂ, ਤਾਂ ਭਾਰਤ ਨੇ airstrike ਜਿਹੜੀ ਕਰ ਦਿੱਤੀ ਹੈ। ਤੇ ਹੁਣ ਪਾਕਿਸਤਾਨ ਕੀ ਕਰਦਾ ਦੋਸਤੋ, ਉਹ ਦੇਖਣ ਵਾਲੀ ਗੱਲ ਹੋਊਗੀ, ਕਿਉਂਕਿ ਪਾਕਿਸਤਾਨ ਨੇ ਵੀ ਪਿੱਛੇ ਹਟਣ ਵਾਲੀ ਕੋਈ ਗੱਲ ਨਹੀਂ ਕਹੀ। ਉਹਨਾਂ ਨੇ ਕਿਹਾ ਵੀ ਜੇਕਰ ਭਾਰਤ ਨੇ ਹਮਲਾ ਕੀਤਾ ਤਾਂ ਅਸੀਂ ਇਸ ਹਮਲੇ ਦਾ ਜਿਹੜਾ ਜਵਾਬੀ ਮੋੜ ਜ਼ਰੂਰ ਦੇਵਾਂਗੇ। ਹੁਣ ਅਗਲੀ ਸਥਿਤੀ ਲਈ ਜਿਹੜਾ ਭਾਰਤ ਤਿਆਰ ਹੋ ਜੇ। ਪਰ ਇਸ ਹਮਲੇ ਦੇ ਵਿੱਚ ਜਿਹੜੀ ਬੇਕਸੂਰ ਲੋਕਾਂ ਦੀ ਜਾਨ ਜਾ ਰਹੀ ਆ, ਇੱਧਰ ਭਾਰਤ ਦੇ ਜਿਹੜੇ ਲੋਕ ਮਰੇ ਨੇ ਦੋ ਤਿੰਨ, ਉਹ ਵੀ ਬੇਕਸੂਰ ਨੇ ਤੇ ਜਿਹੜੇ ਪਾਕਿਸਤਾਨ ਦੇ ਮਰੇ ਨੇ ਉਹ ਵੀ ਬੇਕਸੂਰ ਨੇ। ਨਾ ਤਾਂ ਇਹਨਾਂ ਦੇ ਵਿੱਚ ਕੋਈ ਅੱਤਵਾਦੀ ਮਰਿਆ ਤੇ ਨਾ ਹੀ ਕੋਈ ਪਾਕਿਸਤਾਨ ਦਾ ਜਿਹੜਾ ਆਪਾਂ ਕਹਿੰਦੇ ਵੀ ਫੌਜੀ ਮਰਿਆ। ਤਾਂ ਤੁਸੀਂ ਇਸ airstrike ਨੂੰ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ।